ਤਕਰੀਬਨ ਦੋ ਕੁ ਦਹਾਕੇ ਪੁਰਾਣੀਆਂ ਖਬਰਾਂ ਦੇ ਵੱਲ ਝਾਤ ਮਾਰ ਕੇ ਦੇਖੋ ਜਾਂ ਡੇਢ ਕੁ ਦਹਾਕਾ ਪੁਰਾਣੀਆਂ ਵੱਲ ਵੀ ਵੇਖ ਲਓ, ਜਦੋਂ ਬਲਵੰਤ ਸਿੰਘ ਰਾਮੂਵਾਲੀਆ ਬਹੁਤ ਹੀ ਸਰਗਰਮ ਸੀ, ਜਦੋਂ ਉਹਨਾਂ ਦੇ ਬਿਆਨਾਂ ਦੀ ਹਰ ਪਾਸੇ ਚਰਚਾ ਚੱਲਦੀ ਸੀ। ਹਾਲਾਂਕਿ ਮੈਂ ਇਹ ਗੱਲ ਕਹਿਣਾ ਕਿ ਬੁਲਾਰੇ ਉਹ ਬਹੁਤ ਵਧੀਆ, ਉਹ ਅੱਜ ਵੀ ਵਧੀਆ ਬੁਲਾਰੇ ਆ, ਪਰ ਸਿਆਸਤ ਦੇ ਵਿੱਚ ਵੀ ਇੱਕ ਹੁੰਦਾ ਜੀ ਕਿ ਇਹ ਬੰਦਾ ਆਊਟਡੇਟਡ ਹੋ ਗਿਆ, ਇਹ ਵਰਤਮਾਨ ਸਮੇਂ ਦੇ ਵਿੱਚ ਬੜਾ ਮਕਬੂਲ ਆ, ਕਲਾਕਾਰਾਂ ਵਾਂਗੂ ਆ। ਤੇ ਸਿਆਸਤ ਬਣ ਹੀ ਕਲਾਕਾਰਾਂ ਦੀ ਗਈ ਆ, ਤੇ ਸਿਆਸਤ ਦੇ ਵਿੱਚ ਕਲਾਕਾਰ ਆ ਜਿਹੜੇ ਉਹ ਆਈ ਜਾਂਦੇ, ਤੇ ਕਲਾਕਾਰ ਇਸ ਵੇਲੇ ਹਸਾਉਣ ਦਾ ਕੰਮ ਕਰਦੇ, ਇਹਦੇ ਬਾਰੇ ਆਪਾਂ ਜਾਣਦੇ ਆ। ਪਰ ਜਦੋਂ ਰਾਮੂਵਾਲੀਆ ਸਾਹਿਬ ਸਰਗਰਮ ਸੀ, ਉਦੋਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਕੀ ਕਹਿੰਦੇ ਹੁੰਦੇ ਸੀ ਕਿ ਲੁਧਿਆਣਾ ਤੇ ਪੂਰੇ ਪੰਜਾਬ ਦੀਆਂ ਉਹਨਾਂ ਕੁੜੀਆਂ ਦੀ ਮੈਂ ਚੁੰਨੀ ਦੀ ਰਾਖੀ ਕਰਨੀ ਆ, ਜਿਹੜੀਆਂ ਕੁੜੀਆਂ ਦੇ ਨਾਲ ਲਾਵਾਂ ਲੈ ਕੇ, ਜਿਨ੍ਹਾਂ ਦੇ ਨਾਲ ਵਿਆਹ ਕਰਵਾ ਕੇ ਉਹਨਾਂ ਦੇ ਘਰ ਵਾਲੇ ਬਾਹਰਲੇ ਮੁਲਕਾਂ ਵੱਲ ਚਲੇ ਗਏ ਤੇ ਕੁੜੀ ਨੂੰ ਨਾ ਤਾਂ ਨਾਲ ਲੈ ਕੇ ਗਏ, ਉਹਨੂੰ ਇੱਥੇ ਛੱਡ ਕੇ ਰੁਲਣ ਦੇ ਵਾਸਤੇ ਦੁੱਖਾਂ ਦਾ ਪਹਾੜ ਉਹਦੇ ਮੋਢਿਆਂ ਦੇ ਉੱਤੇ ਰੱਖ ਗਏ ਆ। ਉਹਨਾਂ ਨੇ ਲੜਾਈ ਲੜੀ ਵੀ ਸੀ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਚਲੋ ਉਦੋਂ ਵੀ ਚੱਲਦੀਆਂ ਰਹੀਆਂ, ਪਰ ਹੁਣ ਤਸਵੀਰ ਬਿਲਕੁਲ ਪੁੱਠੀ ਹੋ ਚੁੱਕੀ ਆ। ਹੁਣ ਮੁੰਡਿਆਂ ਨਾਲੋਂ ਵੱਧ ਧੱਕੇਸ਼ਾਹੀ ਦੀਆਂ ਖਬਰਾਂ ਜਿਹੜੀਆਂ ਉਹ ਕੁੜੀਆਂ ਦੇ ਰੂਪ ਦੇ ਵਿੱਚ ਆਉਂਦੀਆਂ। ਖਬਰਾਂ ਕੀ ਆਉਂਦੀਆਂ ਕਿ ਫਲਾਣੀ ਥਾਂ ਦੇ ਉੱਤੇ ਕੁੜੀ ਆ ਜਿਹੜੀ ਫਲਾਣੇ ਪਿੰਡ ਦੇ ਵਿੱਚ, ਫਲਾਣਿਆਂ ਦੇ ਪਰਿਵਾਰ ਦੇ ਵਿੱਚ 20 ਲੱਖ ਰੁਪਈਆ ਲਵਾ ਕੇ, 50 ਲੱਖ ਰੁਪਈਆ ਲਵਾ ਕੇ, ਨਕਲੀ ਵਿਆਹ ਕਰਵਾ ਕੇ ਜਾਂ ਸੱਚਾ ਵਿਆਹ ਕਰਵਾ ਕੇ ਬਾਹਰ ਚਲੀ ਗਈ। ਬਾਹਰ ਜਾ ਕੇ ਉਹਨੇ ਜੀ ਆਪਣਾ ਫੋਨ ਬੰਦ ਕਰ ਲਿਆ, ਮੁੰਡੇ ਨੂੰ ਲੈ ਕੇ ਨਹੀਂ ਗਈ। ਖਬਰ ਇਹ ਆਉਂਦੀ ਜੀ ਕਿ ਬਾਹਰ ਜਾਣ ਸਾਰ ਉਹ ਕਿਸੇ ਹੋਰ ਨਾਲ ਰਹਿਣ ਲੱਗ ਪਈ, ਉਹਦਾ ਕਿਤੇ ਹੋਰ ਚੱਕਰ ਸੀ, ਇੱਥੇ ਉਹਨੇ ਘਰ ਵਾਲਾ ਛੱਡਤਾ। ਖਬਰ ਇਹ ਆਉਂਦੀ ਜੀ ਕਿ ਬਾਹਰ ਜਾ ਕੇ ਉਹ ਮੁੱਕਰ ਗਈ ਜਾਂ ਉਹਨੇ ਘਰ ਵਾਲੇ ਨੂੰ ਕਹਿਤਾ ਵੀ ਤੂੰ ਘਰੋਂ ਨਿਕਲ, ਮੈਂ ਤੈਨੂੰ ਬਸ ਇੱਥੋਂ ਤੱਕ ਪਹੁੰਚਾਉਣਾ ਸੀ, ਤੇਰੇ ਨਾਲ ਮੇਰਾ ਰਿਸ਼ਤਾ ਕੋਈ ਨਹੀਂਗਾ। ਅੱਜ ਕੱਲ੍ਹ ਜਿਹੜੇ NRI ਥਾਣੇ ਆ, ਉਹਦੇ ਵਿੱਚ ਇਹਨਾਂ ਕੇਸਾਂ ਦੀ, ਇਹਨਾਂ ਸ਼ਿਕਾਇਤਾਂ ਦੀ ਭਰਮਾਰ ਆ। ਯਾਨੀ ਕਿ ਬਿਲਕੁਲ ਪਾਸਾ ਪਲਟ ਗਿਆ। ਅੱਗੇ ਮੁੰਡੇ ਧੱਕਾ ਕਰਦੇ ਸੀ, ਹੁਣ ਕੁੜੀਆਂ ਦਾ ਚੱਲਦਾ। ਅੱਗੇ ਮੁੰਡੇ ਧੋਖਾ ਕਰਦੇ ਸੀ, ਹੁਣ ਕੁੜੀਆਂ ਕਰਦੀਆਂ। ਮੈਂ ਇਹ ਨਹੀਂ ਗੱਲ ਕਹਿਣਾ ਵੀ ਹੁਣ 100 ਦੇ ਵਿੱਚੋਂ 100% ਕੁੜੀਆਂ, ਹੁਣ ਅਨੁਪਾਤ ਦੇ ਵਿੱਚ ਕੁੜੀਆਂ ਵੱਧ ਆ, ਪਹਿਲਾਂ ਅਨੁਪਾਤ ਦੇ ਵਿੱਚ ਮੁੰਡੇ ਵੱਧ ਸੀ। ਇਹਦੇ ਪਿੱਛੇ ਕਾਰਨ ਕੀ ਆ? ਇਹਦੇ ਪਿੱਛੇ ਕਾਰਨ ਇਹ ਆ ਕਿ ਅਸੀਂ ਆਪਣੇ ਪੁੱਤਾਂ ਨੂੰ, ਅਸੀਂ ਆਪਣੇ ਮੁੰਡਿਆਂ ਨੂੰ ਪੜ੍ਹਾਉਂਦੇ ਨਹੀਂ ਜਾਂ ਉਹ ਪੜ੍ਹਨ ਦੇ ਵਿੱਚ ਦਿਲਚਸਪੀ ਲੈਂਦੇ ਹੀ ਨਹੀਂ। ਜਿੰਨੀਆਂ ਖਬਰਾਂ ਆਉਂਦੀਆਂ ਵੀ ਭਾਈ ਵਿਆਹ ਦੇ ਨਾਂ ਦੇ ਉੱਤੇ ਵਿਦੇਸ਼ ਭੇਜੀ ਕੁੜੀ ਬਦਲ ਗਈ, ਵਿਆਹ ਦੇ ਨਾਂ ਦੇ ਉੱਤੇ ਕੁੜੀ ਭੇਜੀ, ਉਹਨੇ ਫੋਨ ਬੰਦ ਕਰ ਲਿਆ, ਉਹਨੇ ਬਲੌਕ ਕਰ ਲਿਆ, ਨੰਬਰ ਹੋਰ ਲੈ ਲਿਆ, ਕਿਸੇ ਹੋਰ ਨਾਲ ਰਹਿ ਪਈ। ਇਹਨਾਂ ਸਾਰਿਆਂ ਦੀ ਪਿੱਠ ਭੂਮੀ ਦੇ ਵੱਲ ਜਾਈਏ ਤਾਂ ਮੁੰਡਾ ਆਈਲੈਟਸ ਨਹੀਂ ਕਰ ਸਕਦਾ, ਕੁੜੀ ਆਈਲੈਟਸ ਕਰ ਲੈਂਦੀ ਹੈ। ਮੁੰਡੇ ਵਾਲਿਆਂ ਨੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਗੱਲ ਕਹੀ ਹੁੰਦੀ ਵੀ ਸਾਨੂੰ ਕੋਈ ਕੁੜੀ ਲੱਭ ਕੇ ਦਿਓ ਜਿਹਨੇ ਆਈਲੈਟਸ ਕੀਤੀ ਹੋਵੇ, ਜਿਹਦੇ ਇੰਨੇ ਬੈਂਡ ਆਏ ਹੋਣ, ਖਰਚਾ ਅਸੀਂ ਕਰਦੇ, ਕੁੜੀ ਜਾ ਕੇ ਮੁੰਡਾ ਸੱਦ ਲਵੇ। ਗੱਲ ਕਹਾਣੀ ਤਾਂ ਇਹੀ ਹੁੰਦੀ ਆ। ਇਹ ਇੱਕ ਸੌਦਾ, ਇਸ ਸੌਦੇ ਦੇ ਵਿੱਚ ਕਈ ਵਾਰੀ ਅਸੀਂ ਪਾਰ ਨਿਕਲ ਜਾਂਦੇ ਆ, ਕਈ ਵਾਰੀ ਸਾਡੇ ਨਾਲ ਧੋਖਾ ਹੋ ਜਾਂਦਾ। ਜਿੱਥੇ ਕਾਰੋਬਾਰੀ ਸਾਂਝ ਆ, ਇਹ ਵਿਆਹ ਨਹੀਂ, ਇਹ ਕਾਰੋਬਾਰ ਆ, ਤੇ ਕਾਰੋਬਾਰਾਂ ਦੇ ਵਿੱਚ ਭਾਈ ਘਾਟੇ ਵੀ ਪੈਂਦੇ, ਮੁਨਾਫੇ ਵੀ ਹੁੰਦੇ। ਪਰ ਮੈਂ ਨਿੱਜੀ ਤੌਰ ਤੇ ਤਾਂ ਇਹ ਮਹਿਸੂਸ ਕਰਦਾ ਵੀ ਭਾਈ ਜਿੱਥੇ ਗੱਲ ਹੋ ਗਈ ਜ਼ੁਬਾਨ ਦੇ ਉੱਤੇ ਖਰੇ ਰਹਿਣਾ ਚਾਹੀਦਾ। ਪਰ ਭਾਈ ਜਦੋਂ ਹੈ ਹੀ ਧੰਦਾ, ਤੇ ਧੰਦੇ ਦੇ ਵਿੱਚ ਅਸੂਲਾਂ ਦੀ ਗੱਲ ਤਾਂ ਬਹੁਤ ਘੱਟ ਲੋਕ ਮੰਨਦੇ ਆ।
ਹੁਣ ਜੇ ਮੁੰਡੇ ਨੇ ਆਪ ਆਈਲੈਟਸ ਕੀਤੀ ਹੋਵੇ ਤਾਂ ਕਿਸੇ ਦੇ ਉੱਤੇ ਇੰਨੇ ਪੈਸੇ ਲਾਉਣ ਦੀ ਕੀ ਲੋੜ ਆ? ਜੇ ਮੁੰਡਾ ਕਾਬਲ ਹੋਵੇ ਤੇ ਫਿਰ ਕਿਸੇ ਦੇ ਉੱਤੇ ਭਰੋਸਾ ਕਰਨ ਦੀ ਕੀ ਲੋੜ ਆ? ਜੇ ਆਪਦਾ ਸਹੀ ਹੋਵੇ ਤੇ ਫਿਰ ਭਾਈ ਕਿਸੇ ਨੂੰ ਆਪਾਂ ਕਿਉਂ ਕਹੀਏ ਵੀ ਭਾਈ ਤੇਰੇ ਮਗਰ ਮਗਰ ਲਾ ਕੇ ਆਪਾਂ ਇਹਨੂੰ ਭੇਜ ਦਿੰਨੇ ਆ। ਇਹਦੇ ਤੋਂ ਆਪਾਂ ਸਬਕ ਲਈਏ ਵੀ ਕਿਸੇ ਦੇ ਵਿਆਹ ਦੇ ਉੱਤੇ, ਮੁੰਡੇ ਕੁੜੀ ਦੇ ਵਿਆਹ ਦੇ ਉੱਤੇ, ਨਕਲੀ ਜਾਂ ਅਸਲੀ ਵਿਆਹ ਦੇ ਉੱਤੇ ਆਪਾਂ ਸੌਦੇਬਾਜ਼ੀ ਕਰਕੇ 40 ਲੱਖ ਜੋ ਲਾਉਨੇ ਆ, ਇਹਦੇ ਨਾਲੋਂ ਜੇਕਰ ਆਪਦੇ ਦੇ ਕੰਨ ਖਿੱਚ ਗਏ ਤਾਂ ਸ਼ਾਇਦ ਸਾਡੇ ਪੈਸੇ ਵੀ ਬਚੇ ਰਹਿਣ ਤੇ ਖੱਜਲ ਖੁਆਰੀਆਂ ਵੀ ਨਾ ਹੋਣ। ਲੁਧਿਆਣੇ ਦੇ NRI ਥਾਣੇ ਦੇ ਵਿੱਚ 3 ਮਹੀਨਿਆਂ ਦੇ ਵਿੱਚ 25, 3 ਮਹੀਨਿਆਂ ਦੇ ਵਿੱਚ 25 ਸ਼ਿਕਾਇਤਾਂ ਆਈਆਂ, ਜਿਹਦੇ ਵਿੱਚੋਂ ਬਹੁਤੀਆਂ ਕੁੜੀਆਂ ਦੇ ਵੱਲੋਂ ਮੁੰਡਿਆਂ ਦੇ ਨਾਲ ਕੀਤੀ ਗਈ ਧੱਕੇਸ਼ਾਹੀ ਨਾਲ ਸੰਬੰਧਿਤ ਆ। ਹੁਣ ਸਵਾਲ ਇਹ ਵੀ ਹੈ ਵੀ ਇਕੱਲਾ ਲੁਧਿਆਣੇ ਦੇ ਵਿੱਚ ਤਾਂ NRI ਥਾਣਾ ਹੈ ਨਹੀਂ, ਉਹ ਤਾਂ ਜਲੰਧਰ ਦੇ ਵਿੱਚ ਵੀ ਆ, ਹੋਰ ਵੀ ਵੱਖ-ਵੱਖ ਥਾਵਾਂ ਤੇ ਆ। ਮਤਲਬ ਬਹੁਤੀਆਂ ਥਾਵਾਂ ਦੇ ਉੱਤੇ ਕੁੜੀਆਂ ਦੇ ਵੱਲੋਂ ਕੀਤੀ ਗਈ ਜ਼ਿਆਦਤੀ ਜਾਂ ਕੁੜੀ ਪਰਿਵਾਰ ਦੇ ਵੱਲੋਂ ਕੀਤੀ ਗਈ ਜ਼ਿਆਦਤੀ ਦੀਆਂ ਖਬਰਾਂ ਆਉਂਦੀਆਂ। 25 ਸ਼ਿਕਾਇਤਾਂ ਦੇ ਵਿੱਚੋਂ ਇਹ ਸਿਰਫ 3 ਮਹੀਨਿਆਂ ਦੇ ਵਿੱਚ ਆ, 2025 ਦੇ 3 ਮਹੀਨਿਆਂ ਦੇ ਵਿੱਚ 25 ਸ਼ਿਕਾਇਤਾਂ। ਉਹਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦੇ ਦਿੰਦਾ। ਚਲੋ ਮੈਂ ਮੁੰਡੇ ਕੁੜੀ ਦਾ ਨਾਂ ਨਹੀਂ ਬਿਆਨ ਕਰਦਾ, ਐਵੇਂ ਬੰਦੇ ਦੀ ਜਨਤਕ ਤੌਰ ਤੇ ਬਦਨਾਮੀ ਹੁੰਦੀ ਆ। ਘਵੱਦੀ ਪਿੰਡ ਆ, ਘਵੱਦੀ ਪਿੰਡ ਦੇ ਵਿੱਚ 2022 ਦੇ ਵਿੱਚ ਵਿਆਹ ਹੋਇਆ, 25 ਲੱਖ ਰੁਪਈਆ ਲਾਇਆ, ਮੁੰਡੇ ਵਾਲਿਆਂ ਨੇ ਕੁੜੀ ਵਾਲਿਆਂ ਦਾ ਮੋਢਾ ਵਰਤਿਆ, ਉਹਨੇ ਆਈਲੈਟਸ ਕੀਤੀ ਆ। ਦੋਵੇਂ ਜਣੇ ਚਲੇ ਗਏ ਇੰਗਲੈਂਡ, ਜਿਵੇਂ ਕਿ ਸਪਾਊਸ ਵੀਜ਼ੇ ਦੇ ਉੱਤੇ ਜਾਂਦੇ ਹੁੰਦੇ ਆ। ਉਹਨੇ ਇੱਕ ਹਫ਼ਤੇ ਬਾਅਦ ਮੁੰਡੇ ਦੀ ਪਿੱਠ ਦੇ ਉੱਤੇ ਮਾਰੀ ਲੱਤ, ਕਹਿੰਦੀ ਤੂੰ ਘਰੋਂ ਨਿਕਲ, ਮੇਰੇ ਸਿਰ ਦੇ ਉੱਤੇ ਆਇਆ, ਤੂੰ ਕਮਾ ਖਾ ਨਾ ਖਾ ਜੋ ਮਰਜ਼ੀ ਕਰ। ਉਹਦਾ ਵੀਜ਼ਾ ਵੀ ਨਹੀਂ ਬਾਅਦ ਦੇ ਵਿੱਚ ਵਧਿਆ ਤੇ ਮੁੰਡਾ ਇਸ ਵੇਲੇ ਖੱਜਲ ਖੁਆਰ ਹੋ ਗਿਆ। ਸ਼ਿਕਾਇਤ ਲੁਧਿਆਣੇ ਦੇ ਵਿੱਚ ਦਰਜ ਆ। ਫਿਰ ਗੱਲ ਕਰ ਲਓ ਜੀ ਤੁਸੀਂ, 2023 ਦੇ ਵਿੱਚ ਹੀ ਲੁਧਿਆਣੇ ਦੇ ਵਿੱਚ ਹੀ ਪਿੰਡ ਢੈਪੀ ਆ। ਇੱਥੋਂ ਦਾ ਇੱਕ ਮੁੰਡਾ, ਉਹਨੇ ਜੀ ਪਤਾ ਲੱਗਾ ਵੀ ਤੇਜਿੰਦਰ ਸਿੰਘ ਉਹਦੇ ਮੁੰਡੇ ਦਾ ਨਾਂ, ਚਲੋ ਇੰਨੀ ਕੁ ਜਾਣਕਾਰੀ ਮੈਂ ਦੇ ਦਿੰਦਾ, ਉਹਦਾ ਵਿਆਹ ਹੋ ਗਿਆ। ਤੇ ਲਓ ਜੀ ਉਹਨੇ ਫਿਰ ਬਾਅਦ ਦੇ ਵਿੱਚ ਉਹ ਚਲੀ ਗਈ ਜੀ ਉੱਥੇ ਕੈਨੇਡਾ ਦੇ ਵਿੱਚ, ਦੋਵੇਂ ਚਲੇ ਗਏ। ਪਰ ਇੰਨਾ ਪਤਾ ਲੱਗਾ ਜੀ ਕਿ ਬਾਅਦ ਦੇ ਵਿੱਚ ਕੁੜੀ ਆ ਜਿਹੜੀ ਉਹ ਘਰ ਛੱਡ ਕੇ ਚਲੀ ਗਈ, ਮੁੰਡੇ ਨੂੰ ਪੁੱਛਿਆ ਕੁਝ ਨਹੀਂ ਗਾ, ਹੁਣ ਸ਼ਿਕਾਇਤ ਦਰਜ ਹੋਈ ਆ। 2023 ਦੇ ਵਿੱਚ ਹੀ ਇੱਥੇ ਲੁਧਿਆਣੇ ਦੇ ਇੱਕ ਪਿੰਡ ਦੇ ਵਿੱਚ ਵਿਆਹ ਹੋਇਆ, ਕੁੜੀ 9 ਮਹੀਨੇ ਰਹੀ ਤੇ ਬਾਅਦ ਦੇ ਵਿੱਚ ਉਹ ਕੈਨੇਡਾ ਚਲੀ ਗਈ ਕਿਉਂਕਿ ਸੌਦਾ ਕੈਨੇਡਾ ਦਾ ਸੀਗਾ। ਤੇ 2024 ਦੇ ਵਿੱਚ ਪਤਾ ਲੱਗਾ ਜੀ ਕਿ ਉਹਨੇ ਇੱਕ ਪਾਸੜ ਤਲਾਕ ਲੈ ਲਿਆ ਕੁੜੀ ਨੇ। ਉਹ ਕਹਿੰਦੀ ਜੀ ਕਿ ਮੈਂ ਤਾਂ ਮੁੰਡੇ ਨੂੰ ਬੁਲਾਉਣਾ ਹੀ ਨਹੀਂਗਾ, ਫੋਨ ਬਲੌਕ ਹੋ ਗਏ ਆ। ਫਿਰ ਖਬਰ ਆ ਗਈ ਜੀ ਇੱਕ ਹੋਰ, 2022 ਦੇ ਵਿੱਚ ਹੀ ਰਾਮਗੜ੍ਹ ਪਿੰਡ ਆ, ਇੱਥੇ ਮੁੰਡਾ ਜਿਹੜਾ ਉਹਨੇ 24 ਲੱਖ ਰੁਪਈਆ ਲਾ ਕੇ ਮੁੰਡੇ ਦੇ ਪਰਿਵਾਰਕ ਮੈਂਬਰਾਂ ਨੇ ਕੁੜੀ ਨੂੰ ਭੇਜਿਆ ਤੇ ਭਾਈ ਮੁੰਡੇ ਨੂੰ ਬੁਲਾਇਆ ਨਹੀਂਗਾ ਤੇ ਅੱਜ ਮੁੰਡੇ ਦੇ ਪਰਿਵਾਰ ਦੇ ਵੱਲੋਂ ਇੱਥੇ ਸ਼ਿਕਾਇਤ ਦਰਜ ਕਰਵਾਈ ਗਈ ਆ। ਸਵਾਲ ਇੱਥੇ ਪੈਦਾ ਹੁੰਦਾ, ਜਿਹੜੀ ਸ਼ਿਕਾਇਤ ਦਰਜ ਹੋ ਗਈ ਉਹਦੇ ਵਿੱਚੋਂ ਨਿਕਲਣਾ ਕੀ ਆ? ਦੋ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਜਾਂ ਤਾਂ ਇਹ ਸਮਝੌਤਾ ਹੁੰਦਾ, ਦੋਵੇਂ ਪਰਿਵਾਰ ਬਹਿੰਦੇ ਆ, ਜਿਹੜਾ ਬਾਹਰ ਚਲਾ ਗਿਆ ਉਹਨੇ ਤਾਂ ਵਾਪਸ ਮੁੜ ਕੇ ਆਉਣਾ ਨਹੀਂ, ਇੱਕ ਨਾ ਇੱਕ ਦਿਨ ਜਿਹੜਾ ਇੱਥੇ ਰਹਿ ਗਿਆ ਉਹਦਾ ਪਰਿਵਾਰ ਇਹ ਸਮਝੌਤਾ ਕਰਦਾ ਵੀ ਸਾਡਾ 30 ਲੱਖ ਲੱਗਾ ਸੀ ਚਲੋ 22 ਮਿਲ ਜੇ, ਸਾਡਾ 40 ਲੱਗਾ ਸੀ ਚਲੋ 35 ਮਿਲ ਜੇ। ਉਹ ਵਿਆਜ ਤਾਂ ਕੀ, ਉਹ ਕਹਿੰਦੇ ਵੀ ਜੇਕਰ ਸਾਡਾ ਮੂਲ ਵੀ ਮਿਲ ਜੇ ਇੰਨੀ ਵੀ ਬਹੁਤ ਵੱਡੀ ਗੱਲ ਆ, ਕਿਉਂਕਿ ਉਹਨਾਂ ਨੇ ਵਿਆਜੂ ਪੈਸੇ ਫੜੇ ਹੁੰਦੇ ਬਹੁਤੀ ਵਾਰ। ਬੰਦਾ ਕਹਿੰਦਾ ਵੀ ਯਾਰ ਕੁਝ ਵੀ ਨਾ ਮਿਲਣ ਨਾਲੋਂ ਜੋ ਕੁਝ ਮਿਲਦਾ ਚਲੋ ਉਹੀ ਸਹੀ, ਨਹੀਂ ਤਾਂ ਉਹ ਵਿਆਹ ਵੀ ਗਿਆ, ਬਦਨਾਮੀ ਵੀ ਹੋ ਗਈ ਤੇ ਪੈਸਾ ਵੀ ਨਾ ਮਿਲਿਆ ਤਾਂ ਫਾਇਦਾ ਕੀ? ਇਹਨਾਂ ਦੇ ਵਿੱਚ ਜਾਂ ਤਾਂ ਲੰਮੇ ਕਾਨੂੰਨੀ ਕੇਸ ਚੱਲਦੇ ਆ ਤੇ ਜਾਂ ਫਿਰ ਭਾਈ ਇੱਥੇ ਸਮਝੌਤਾ ਹੁੰਦਾ, ਤੇ ਸਮਝੌਤਾ ਪੈਸਿਆਂ ਦਾ ਹੀ ਹੁੰਦਾ, ਹੋਰ ਇਹ ਨਹੀਂ ਹੁੰਦਾ ਜੀ ਕਿ ਮੈਂ ਬੁਲਾ ਲੈਂਦੀ ਆ, ਬਹੁਤ ਘੱਟ ਚਾਂਸ ਆ, ਜਾਂ ਮੈਂ ਆ ਜਾਂਦੀ ਆ, ਇਹ ਤਾਂ ਬਿਲਕੁਲ ਕੋਈ ਚਾਂਸ ਨਹੀਂਗਾ। ਇਹਦੇ ਵਿੱਚੋਂ ਕੌਣ ਕੀ ਖੱਟਦਾ? ਜਿਹਨੇ ਵਿਚਾਲੇ ਸੈਟਿੰਗ ਕਰਾਈ ਹੁੰਦੀ ਆ ਬਹੁਤੀ ਵਾਰ ਉਹ। ਜੇ ਅਖਬਾਰ ਦੇ ਰਾਹੀਂ ਵਿਆਹ ਹੋਇਆ ਹੋਵੇ ਜਾਂ ਕਿਸੇ ਮੈਰਿਜ ਬਿਊਰੋ ਦੇ ਰਾਹੀਂ ਹੋਇਆ ਹੋਵੇ, ਉਹ ਇੱਕ ਵੱਖਰੀ ਗੱਲ ਆ। ਹੁਣ ਤਾਂ ਮੈਰਿਜ ਬਿਊਰੋ ਨੇ ਵੀ ਆਪਣੇ ਰੇਟ ਤੈਅ ਕਰਤੇ ਵੀ ਭਾਈ ਇੰਨੇ ਪੈਸੇ ਲਵਾਂਗੇ, ਕੁੜੀ ਬਾਹਰਲੀ ਲੱਭ ਦਿੰਦੇ, ਮੁੰਡਾ ਬਾਹਰ ਦਾ ਲੱਭ ਦਿੰਦੇ ਆ। ਸੋਚਣ ਵਿਚਾਰਨ ਵਾਲੀ ਗੱਲ ਆ ਵੀ ਅਸੀਂ ਹਰ ਕਿਸੇ ਗੱਲ ਨੂੰ, ਹਰ ਕੰਮ ਨੂੰ ਧੰਦਾ ਬਣਾਇਆ ਤੇ ਧੰਦੇ ਦੇ ਵਿੱਚ ਹੀ ਅਸੀਂ ਵਿਆਹ ਨੂੰ ਵਾੜਤਾ, ਤੇ ਉਹਦੇ ਨਤੀਜੇ ਭਾਈ ਆਹ ਨਿਕਲਦੇ ਆ। ਜਿਹੜੀ ਕੁੜੀ ਜਾਂ ਜਿਹੜਾ ਮੁੰਡਾ ਇੱਥੇ ਧੋਖਾ ਦੇ ਕੇ ਬਾਹਰਲੇ ਮੁਲਕ ਦੇ ਵਿੱਚ ਆਪ ਚਲਾ ਗਿਆ, ਦੂਜੇ ਦੇ ਨਾਲ ਕੀਤੀ ਗਈ ਜ਼ੁਬਾਨ ਦੇ ਮੁਤਾਬਕ ਉਹਨੂੰ ਬੁਲਾਇਆ ਨਹੀਂ, ਉਹ ਮੁੰਡਾ ਜਾਂ ਕੁੜੀ ਆ, ਉੱਥੇ ਉਹਨਾਂ ਦੀ ਬਹੁਤਿਆਂ ਦੀ ਵਿੱਚੋਂ ਪਹਿਲਾਂ ਸੈਟਿੰਗ ਹੈਗੀ ਆ। ਉਹਨਾਂ ਨੂੰ ਇੱਕਦਮ ਹੀ ਤੁਹਾਡਾ ਸੁਭਾਅ ਭੈੜਾ ਲੱਗਣ ਲੱਗਦਾ। ਮੈਂ ਕਈ ਵਾਰੀ ਮੁੰਡਿਆਂ ਦੀਆਂ ਗੱਲਾਂ ਸੁਣਦਾ, ਉਹ ਕਹਿੰਦਾ ਬਾਈ ਜੀ ਅਸੀਂ 30 ਲੱਖ ਰੁਪਈਆ ਲਾਇਆ ਸੀ ਕੁੜੀ ਨੂੰ ਬਾਹਰ ਭੇਜਣ ਦੇ ਉੱਤੇ, ਅਸੀਂ ਪੜ੍ਹਾਈ ਦਾ ਖਰਚਾ ਚੁੱਕਿਆ, ਅਸੀਂ ਵਿਆਹ 'ਚ ਇੰਨਾ ਖਰਚ ਕੀਤਾ, ਅਸੀਂ ਸ਼ਾਪਿੰਗ ਕਰਾਈ, ਅਸੀਂ ਟਿਕਟ ਲੈ ਕੇ ਦਿੱਤੀ, ਅਸੀਂ ਇੱਥੋਂ ਵੀ ਪੈਸੇ ਭੇਜੇ। ਉਹ ਕਹਿੰਦੇ ਜੀ ਕਿ ਉੱਥੇ ਜਾ ਕੇ ਫਿਰ ਉਹਨੇ ਮੈਨੂੰ ਕਿਹਾ ਜੀ ਕਿ ਤੇਰਾ ਨਾਲ ਮੇਰਾ ਸੁਭਾਅ ਨਹੀਂ ਮਿਲਦਾ। ਜੇ ਭਾਈ ਤੁਹਾਨੂੰ ਐਨ ਲੱਗਦਾ ਨਾ ਮੌਕੇ ਦੇ ਉੱਤੇ ਵੀ ਸੁਭਾਅ ਨਹੀਂ ਮਿਲਦਾ, ਤੇ ਫਿਰ ਤੁਹਾਡਾ ਉਦੋਂ ਸੁਭਾਅ ਕਿਉਂ ਮਿਲਦਾ ਜਦੋਂ 30 ਲੱਖ ਰੁਪਈਆ ਲਵਾਉਂਦੇ ਆ? ਤੁਸੀਂ ਗੱਦਾਰੀ ਕਰਦੇ ਹੋ ਭਾਵੇਂ ਮੁੰਡੇ ਤੇ ਭਾਵੇਂ ਕੁੜੀਆਂ, ਤੇ ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਐਮਬੈਸੀਆਂ ਨਾਲ ਵੀ ਗੱਦਾਰੀ ਕਰਦੇ ਹੋ, ਕਿਉਂਕਿ ਤੁਹਾਡੇ ਵਿਚਾਰ ਵਿਚੂਰ ਤਾਂ ਕੋਈ ਮਿਲਦੇ ਨਹੀਂ ਹੁੰਦੇ, ਨਾ ਤੁਹਾਡਾ ਇਕੱਠੇ ਰਹਿਣ ਦਾ ਪ੍ਰੋਗਰਾਮ ਹੁੰਦਾ ਬਹੁਤੀ ਵਾਰ। ਤੁਸੀਂ ਦੇਸ਼ ਨਾਲ ਵੀ ਧੋਖਾ ਕਰਦੇ ਹੋ ਤੇ ਇੱਕ ਦੂਜੇ ਨਾਲ ਵੀ ਧੋਖਾ ਕਰਦੇ ਹੋ। ਕਿਸੇ ਇੱਕ ਪਾਸੇ ਦੇ ਤਾਂ ਹੋ ਕੇ ਰਹਿਣਾ ਪਊਗਾ। ਜੇ ਤੁਹਾਨੂੰ ਇਹ ਲੱਗਦਾ ਵੀ ਭਾਈ ਅਸੀਂ ਕਾਬਲ ਹਾਂ, ਉਹ ਮੁੰਡਾ ਭਾਵੇਂ ਕੁੜੀ ਆ, ਤੇ ਤੁਹਾਡੀ ਉੱਥੇ ਸੈਟਿੰਗ ਆ, ਫਿਰ ਤੁਸੀਂ ਕਿਸੇ ਦੀ ਬਲੀ ਕਿਉਂ ਲੈਂਦੇ ਆ? ਤੁਸੀਂ ਕਿਸੇ ਨੂੰ ਮਾਰਦੇ ਕਿਉਂ ਆ? ਇੱਥੇ ਕਿੰਨੇ ਮੁੰਡਿਆਂ ਦੇ ਵੱਲੋਂ ਹੁਣ ਤੱਕ ਖੁਦਕੁਸ਼ੀ ਕੀਤੀ ਗਈ ਆ, ਕਿੰਨੀਆਂ ਕੁੜੀਆਂ ਇਸ ਵੇਲੇ ਬਿਲਕੁਲ ਟੁੱਟ ਚੁੱਕੀਆਂ। ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ। ਪਰ ਪੰਜਾਬੀ ਟਿਕਣ ਵਾਲੀ ਤਾਂ ਕੌਮ ਹੈ ਨਹੀਂ। ਪੰਜਾਬੀਆਂ ਨੇ ਤਾਂ ਕੋਈ ਨਾ ਕੋਈ ਅੱਬ ਖੜਾ ਕਰੀ ਰੱਖਣਾ, ਬਾਅਦ ਦੇ ਵਿੱਚ ਕਹਿਣਾ ਮੇਰੇ ਨਾਲ ਧੋਖਾ ਹੋ ਗਿਆ। ਪਰ ਪਹਿਲਾਂ ਆਪਾਂ ਨਾ ਕੋਈ ਪੜਤਾਲ ਕੀਤੀ ਕਿਤੇ, ਨਾ ਕੁਝ ਵਾਸਤਾ। ਜਦੋਂ ਪੰਜਾਬੀ ਅੰਮ੍ਰਿਤਸਰ ਤੋਂ ਮੋਗਾ ਦੇ ਵੱਲ ਇਸ ਕਰਕੇ ਬਰਾਤ ਲੈ ਕੇ ਚਲੇ ਜਾਣ ਵੀ ਕੁੜੀ ਇੰਗਲੈਂਡ ਰਹਿੰਦੀ ਹੈ, ਤੇ ਜਾ ਕੇ ਉਹਨਾਂ ਨੂੰ ਪੈਲਸ ਵੀ ਨਾ ਲੱਭੇ ਤੇ ਕੁੜੀ ਦੀ ਗਲੀ ਵੀ ਨਾ ਲੱਭੇ, ਤਾਂ ਮਤਲਬ ਇਹ ਵੀ ਸਾਡੇ ਅੰਦਰ ਜਾਣ ਦੀ ਬਾਹਰਲੇ ਮੁਲਕ ਖਿੱਚ ਕਿੰਨੀ ਆ। ਸਾਨੂੰ ਮਾੜਾ ਜਿਹਾ ਪਤਾ ਲੱਗ ਜੇ, ਅਸੀਂ ਕੋਈ ਪੜਤਾਲ ਨਹੀਂ ਕਰਦੇ ਵੀ ਬਾਹਰੋਂ ਆਇਆ ਜਾਂ ਬਾਹਰੋਂ ਆਈ ਆ, ਖਿੱਚ ਦਿਓ ਸ਼ੂਟਾਂ ਉਧਰ ਨੂੰ। ਜਦੋਂ ਨਕੋਦਰ ਤੋਂ ਮੋਗੇ ਬਰਾਤ ਜਾਵੇ ਮੁੰਡੇ ਦੀ, ਇਸ ਕਰਕੇ ਵੀ ਭਾਈ ਇੰਸਟਾਗ੍ਰਾਮ ਦੇ ਉੱਤੇ ਇਸ਼ਕ ਹੋਇਆ, ਤੇ ਉੱਥੇ ਨਾ ਕੁੜੀ ਦਾ ਘਰ ਲੱਭੇ ਤੇ ਨਾ ਦਿੱਤਾ ਹੋਇਆ ਮੈਰਿਜ ਪੈਲਸ ਲੱਭੇ, ਮਤਲਬ ਇਹ ਵੀ ਸਾਡੇ ਅੰਦਰ ਬਾਹਰਲੇ ਮੁਲਕ ਦੀ ਖਿੱਚ ਕਿੰਨੀ ਆ। ਅਸੀਂ ਇੱਕ ਅੰਨੀ ਦੌੜ ਦੇ ਵਿੱਚ ਪਏ ਆ। ਰਿਸ਼ਤੇ ਇਉਂ ਨਹੀਂ ਨਿਭਦੇ, ਰਿਸ਼ਤੇ ਤਾਂ ਚੰਗੇ ਭਲਿਆਂ ਦੇ ਨਹੀਂ ਨਿਭਦੇ ਅੱਜ ਕੱਲ੍ਹ। ਤੇ ਜਿਹੜੇ ਹਿਸਾਬ ਦੇ ਨਾਲ ਆਪਾਂ ਚਾਹੁੰਦੇ ਵੀ ਭਾਈ ਮੁੰਡਾ ਨਿਕਲ ਜੇ ਬਾਹਰਲੇ ਮੁਲਕ ਨੂੰ, ਕੁੜੀ ਨਿਕਲ ਜੇ ਬਾਹਰਲੇ ਮੁਲਕ ਨੂੰ, ਇਹ ਤਾਂ ਭਾਈ ਫਿਰ ਕਿਸਮਤ ਦੇ ਸੌਦੇ ਆ। ਬਾਅਦ ਦੇ ਵਿੱਚ ਮਰੂ ਮਰੂ ਕਰਨ ਦੇ ਨਾਲੋਂ, ਬਾਅਦ ਦੇ ਵਿੱਚ ਲੁੱਟੇ ਗਏ ਪੱਟੇ ਗਏ ਕਰਨ ਦੇ ਨਾਲੋਂ, ਆਪਾਂ ਇਹ ਸੋਚੀਏ ਵੀ ਪਹਿਲਾਂ ਕਮੀ ਸਾਡੇ ਘਰ ਦੇ ਵਿੱਚ ਹੀ ਸੀ, ਇਹ ਸਾਡੇ ਵਾਲਾ ਪੜ੍ਹਿਆ ਨਹੀਂ, ਉਹਦੇ ਕੰਨ ਖਿੱਚਣੇ ਚਾਹੀਦੇ ਆ। ਫਿਰ ਅਗਲੀ ਗੱਲ ਆ ਵੀ ਭਾਈ ਤੁਹਾਡਾ ਸੌਦਾ ਜਿਹੜਾ ਉਹ ਸਿਰੇ ਨਹੀਂ ਲੱਗਿਆ। ਅਸਲ ਦੇ ਵਿੱਚ ਲੋਕ ਤਾਂ ਚਾਰ ਥਾਵਾਂ ਤੇ ਬਿਆਨਾ ਕਰ ਜਾਂਦੇ ਤਾਂ ਫਿਰ ਵੀ ਰਿਸ਼ਤਾ ਇੱਕ ਜਣੇ ਨਾਲ ਜੁੜਿਆ। ਸੋ ਮਤਲਬ ਇਹ ਜੀ ਕਿ ਕਈ ਕਮੀਆਂ ਸਾਡੇ ਵਿੱਚ ਆ ਤੇ ਕਈ ਲੋਕ ਧੰਦੇ ਦੇ ਵਿੱਚ ਇੰਨੇ ਪਰਪੱਕ ਹੋ ਗਏ ਆ, ਤੇ ਜਿਹੜਾ ਇਸ਼ਕ ਉਸ਼ਕ ਆ ਜਿਹੜਾ ਉਹਦੇ ਚੱਕਰ ਦੇ ਵਿੱਚ ਕਿਵੇਂ ਪੰਜਾਬਣਾਂ ਨੇ ਪੰਜਾਬੀ ਹੀ ਰੋਲ ਦਿੱਤੇ ਆ ਜਾਂ ਪੰਜਾਬੀਆਂ ਨੇ ਪੰਜਾਬਣਾਂ ਹੀ ਰੋਲ ਦਿੱਤੀਆਂ, ਇਹਦੀ ਨਿੱਤ ਕੋਈ ਨਾ ਕੋਈ ਕਹਾਣੀ, ਕੋਈ ਨਾ ਕੋਈ ਨਵਾਂ ਕਿੱਸਾ ਸਾਹਮਣੇ ਆਉਂਦਾ। ਸਰਕਾਰਾਂ ਨੇ ਇਹਦੇ ਵਿੱਚ ਕੀ ਕਰਨਾ?
ਪੁਲਿਸ ਨੇ ਇਹਦੇ ਵਿੱਚ ਕੀ ਕਰਨਾ, ਪਰਚਾ ਦਰਜ ਹੋ ਜਾਊਗਾ, 3600 ਪਰਚਾ ਹਰ ਰੋਜ਼ ਦਰਜ ਹੁੰਦਾ, ਵਿੱਚ ਇੱਕ ਤੁਹਾਡੇ ਵਾਲਾ ਤੁਰਿਆ ਫਿਰਨਾ, ਇੰਨੀਆਂ ਤਰੀਕਾਂ ਪੈਂਦੀਆਂ ਵਿੱਚ ਤੁਹਾਡੀਆਂ ਵੀ ਪਈ ਜਾਣੀਆਂ। ਪਰ ਗੱਲ ਇਹ ਆ ਵੀ ਜੇਕਰ ਨਿਬੜ ਜਾਵੇ ਤਾਂ ਭਾਈ ਉਹਦੇ ਵਰਗੀ ਰੀਸ ਕੋਈ ਨਹੀਂ, ਤੇ ਜੇਕਰ ਤੁਸੀਂ ਫਸੋ ਹੀ ਨਾ, ਤੁਸੀਂ ਲਾਲਚ ਹੀ ਨਾ ਕਰੋ, ਤਾਂ ਇਹਦੇ ਵਰਗੀ ਤਾਂ ਸੱਚੀ ਮੁੱਚੀ ਰੀਸ ਕੋਈ ਨਹੀਂ।